ਵਧਾਈਆਂ ਹਲਕਾ ਖੰਨਾ ਵਾਸੀਆਂ ਨੂੰ, ਜਿਸ ਦੀ ਬੜੇ ਲੰਬੇ ਸਮੇਂ ਤੋਂ ਉਡੀਕ ਸੀ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਪਿੰਡਾਂ ਦੀਆਂ ਸੜਕਾਂ ਨੂੰ ਲੈ ਕੇ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਪਿੰਡਾਂ ਦੀਆਂ ਸੜਕਾਂ ਬਣਨੀਆਂ ਚਾਹੀਦੀਆਂ। ਕੰਮ ਜੰਗੀ ਪੱਧਰ ਤੇ, ਯੁੱਧ ਪੱਧਰ ਤੇ ਸ਼ੁਰੂ ਹੋ ਚੁੱਕਿਆ ਪਿੰਡਾਂ ਦੀਆਂ ਸੜਕਾਂ ਦਾ, ਔਰ ਉਸੇ ਦੇ ਚੱਲਦੇ ਜਿਹੜਾ ਉਦਘਾਟਨ ਕੀਤਾ ਗਿਆ, ਉਹਦੇ ਵਿੱਚ ਪੰਜ ਪ੍ਰਮੁੱਖ ਸੜਕਾਂ ਦਾ ਉਦਘਾਟਨ, ਜਿਹਦੀ ਕੀਮਤ 2 ਕਰੋੜ 70 ਲੱਖ ਰੁਪਈਆ। ਮੈਂ ਫੇਰ ਰਿਪੀਟ ਕਰਦੇ ਹਾਂ, 2 ਕਰੋੜ 70 ਲੱਖ ਰੁਪਈਆ, ਜਿਹਦੇ 'ਚ 20.66 Km ਲੰਬੀਆਂ ਸੜਕਾਂ ਜਿਹੜੀਆਂ ਨੇ ਖੰਨੇ ਹਲਕੇ ਦੀਆਂ। ਇੱਕ ਵਾਰ ਫੇਰ ਤੋਂ ਰਿਪੀਟ ਕਰਦੇ ਹਾਂ, 2.70 ਕਰੋੜ, 2 ਕਰੋੜ 70 ਲੱਖ ਰੁਪਏ ਦੇ ਨਾਲ 20.66 Km ਲੰਬੀਆਂ ਸੜਕਾਂ, ਜਿਨ੍ਹਾਂ ਦੇ ਵਿੱਚ ਰੋਹਣੋ ਖੁਰਦ ਤੋਂ ਪੰਜਰੁੱਖਾ ਵਾਇਆ ਇਸ਼ਨਪੁਰ, ਇਸ ਸੜਕ ਦੀ ਲੰਬਾਈ ਸੀ 4.46 Km. ਇਹਦੇ ਤੇ ਜਿਹੜਾ ਖਰਚਾ ਆਇਆ 50 ਲੱਖ 35 ਹਜ਼ਾਰ ਰੁਪਈਆ। ਖੰਨੇ ਤੋਂ ਮਲੇਰਕੋਟਲਾ ਰੋਡ ਜਿਹੜੀ ਜਾਂਦੀ ਹੈ, ਉਹਦੇ ਤੋਂ ਰੌਣੀ ਤੱਕ ਵਾਇਆ ਪੰਜਰੁੱਖਾ ਤੁਰਮਰੀ ਤੱਕ, ਇਹ ਜਿਹੜੀ ਹੈ 8.40 Km ਲੰਬੀ ਸੜਕ, ਜਿਹਦੇ ਤੇ ਖਰਚਾ ਆ ਰਿਹਾ 1 ਕਰੋੜ 20 ਲੱਖ ਰੁਪਈਆ। ਖੰਨਾ ਮਲੇਰਕੋਟਲਾ ਰੋਡ ਤੋਂ ਪੰਜਰੁੱਖਾ ਵਾਇਆ ਜਲਾਜਣ, ਇਸ ਦੀ ਜਿਹੜੀ ਰੋਡ ਦੀ ਲੈਂਥ ਹੈ ਉਹ ਹੈਗੀ ਹੈ 1.70 Km, ਖਰਚਾ ਆ ਰਿਹਾ 19 ਲੱਖ ਰੁਪਈਆ। ਤੇ ਇੱਕ ਸੜਕ ਈਸੜੂ ਤੋਂ ਕੰਮੇ ਤੱਕ, ਇਹਦੀ ਜਿਹੜੀ ਲੰਬਾਈ ਹੈ ਇਹ ਹੈਗੀ 2 Km, ਇਹਦੇ ਤੇ ਖਰਚਾ ਆ ਰਿਹਾ 27 ਲੱਖ 50 ਹਜ਼ਾਰ ਰੁਪਈਆ। ਤੇ ਇੱਕ ਰੋਡ ਹੈਗੀ ਹੈ ਖੰਨਾ ਮਲੇਰਕੋਟਲਾ ਰੋਡ ਤੋਂ ਵਾਇਆ ਫੈਜਗੜ੍ਹ ਹੁੰਦੀ ਹੋਈ ਘਰਾਲੇ ਤੱਕ, ਇਹ ਪਿੰਡ, ਇਹਦੀ ਲੈਂਥ ਹੈਗੀ ਜਿਹੜੀ ਇਹ ਹੈਗੀ 4.10 Km, ਇਹਦੇ ਤੇ ਜਿਹੜਾ ਖਰਚਾ ਆ ਰਿਹਾ 52 ਲੱਖ 70 ਹਜ਼ਾਰ ਰੁਪਈਆ। ਇਹ ਪੰਜ ਸੜਕਾਂ ਟੋਟਲ ਜਿਹੜੀਆਂ ਪੰਜ ਸੜਕਾਂ ਦਾ ਜਾਣੀ ਜੋ ਕੱਲ ਉਦਘਾਟਨ ਕੀਤਾ। ਔਰ ਮੈਂ ਇੱਕ ਵਾਰ ਤੋਂ ਫੇਰ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਉੱਥੇ ਮੈਂ ਖੰਨਾ ਜਿਹੜਾ ਮੇਰਾ ਹਲਕਾ ਹੈ, ਉਹਨਾਂ ਨੂੰ ਮੈਂ ਪੂਰੇ ਹਲਕਾ ਵਾਸੀਆਂ ਨੂੰ ਬਹੁਤ ਸਾਰੀਆਂ ਵਧਾਈਆਂ ਦਿੰਦਾ, ਤੁਹਾਨੂੰ ਮੁਬਾਰਕਬਾਦ। ਔਰ ਆਉਣ ਵਾਲੇ 6 ਮਹੀਨੇ ਦੇ ਵਿੱਚ ਵਿੱਚ ਖੰਨੇ ਹਲਕੇ ਦੀ ਇੱਕ ਵੀ ਐਸੀ ਕੋਈ ਸੜਕ ਨਹੀਂ ਹੋਊਗੀ ਜਿਹੜੀ ਕੱਚੀ ਰਹਿ ਜਾਵੇ ਜਾਂ ਜਿਹਦੇ ਤੇ ਕੋਈ ਖੱਡਾ ਰਹਿ ਜਾਵੇ। ਸਾਰੀਆਂ ਸੜਕਾਂ, ਚਾਹੇ ਉਹ ਮੰਡੀ ਬੋਰਡ ਦੇ ਅੰਡਰ ਆਉਂਦੀਆਂ ਹੋਣ, ਚਾਹੇ PWD B&R ਦੇ ਅੰਡਰ ਆਉਂਦੀਆਂ ਹੋਣ, ਸਾਰੀਆਂ ਸੜਕਾਂ ਦਾ ਜਿਹੜਾ ਅਸੀਂ ਨਿਰਮਾਣ ਆ ਉਹ ਕਰਵਾਵਾਂਗੇ। ਔਰ ਇਸ ਗੱਲ ਲਈ ਇੱਕ ਵਾਰ ਤੋਂ ਫੇਰ ਤੁਹਾਨੂੰ ਬਹੁਤ ਸਾਰੀਆਂ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।